Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। Canada ਦੇ ਇਮੀਗ੍ਰੇਸ਼ਨ ਖੇਤਰ ਦੇ ਵਿੱਚ ਵੱਡੀ ਫੇਰਬਦਲ, ਅਸਾਈਲਮ ਦਾਅਵੇ ਬੰਦ ਹੋਣਗੇ ਤੇ ਟੈਂਪਰੇਰੀ ਰੈਜ਼ੀਡੈਂਟ ਕੱਢੇ ਜਾਣਗੇ ਦੇਸ਼ ਤੋਂ ਬਾਹਰ। ਓਨਟਾਰੀਓ ਦੇ ਵਿੱਚ ਸਪੀਡ ਕੈਮਰੇ ਲਗਾਉਣ ਦੀ ਯੋਜਨਾ ਹੋਈ ਠੱਪ, ਸਿਟੀ ਕੌਂਸਲ ਨੇ ਯੋਜਨਾ ਪੂਰੀ ਤਰ੍ਹਾਂ ਕੀਤੀ ਠੱਪ। ਤੇਜ਼ ਰਫ਼ਤਾਰ ਗੱਡੀਆਂ ਤੋਂ ਸੁਰੱਖਿਆ ਦੇ ਲਈ ਨਵੇਂ ਰਾਹ ਤਲਾਸ਼ ਕਰੇਗੀ ਮੇਅਰ। ਅਲਬਰਟਾ ਸਰਕਾਰ ਨੇ ਡਰਾਈਵਿੰਗ ਲਾਇਸੈਂਸਾਂ ਉੱਤੇ ਲਾਜ਼ਮੀ ਨਾਗਰਿਕਤਾ ਨਿਸ਼ਾਨ ਲਗਾਉਣ ਦਾ ਲਿੱਤਾ ਫੈਸਲਾ, health ਕਾਰਡ ਵੀ ਡਰਾਈਵਿੰਗ ਲਾਇਸੈਂਸ ਦੇ ਨਾਲ ਜਾਣਗੇ ਜੋੜੇ। ਚਾਰ ਨਵੰਬਰ ਨੂੰ ਫੈਡਰਲ ਸਰਕਾਰ ਪੇਸ਼ ਕਰੇਗੀ ਬਜਟ, ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਹੇਠ ਐਲਾਨਿਆ ਜਾਵੇਗਾ ਨਵਾਂ ਬਜਟ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। Canada ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਸਰਕਾਰ ਸਖਤ ਹੋ ਗਈ ਹੈ ਅਤੇ Canada ਦੇ ਇਮੀਗ੍ਰੇਸ਼ਨ ਖੇਤਰ ਦੇ ਵਿੱਚ ਵੱਡਾ ਤੂਫਾਨ ਆਉਣ ਵਾਲਾ ਹੈ, ਜੋ ਲੱਖਾਂ ਲੋਕਾਂ ਦੇ ਸੁਪਨੇ ਤਬਾਹ ਕਰ ਦੇਵੇਗਾ। ਜੀ ਹਾਂ, ਹਾਊਸ ਆਫ ਕਾਮਨਸ ਦਾ ਇਜਲਾਸ ਆਰੰਭ ਹੋ ਚੁੱਕਿਆ ਹੈ ਤੇ ਲਿਬਰਲ ਸਰਕਾਰ ਬਿੱਲ ਸੀ ਟੂ ਪਾਸ ਕਰਵਾਉਣ ਦੇ ਲਈ ਕਾਹਲ ਦੇ ਵਿੱਚ ਕਾਫੀ ਜ਼ਿਆਦਾ ਨਜ਼ਰ ਆ ਰਹੀ ਹੈ। ਬਿੱਲ ਪਾਸ ਹੋਣ ਦੇ ਮਗਰੋਂ ਇੱਕ ਸਾਲ ਤੋਂ ਵੱਧ ਸਮਾਂ Canada ਵਿੱਚ ਲੰਘਾ ਚੁੱਕੇ ਵਿਦੇਸ਼ੀ ਨਾਗਰਿਕ ਅਸਾਈਲਮ ਕਲੇਮ ਹੁਣ ਨਹੀਂ ਕਰ ਸਕਣਗੇ ਤੇ ਮੁਲਕ ਦੇ ਵਿੱਚ ਆਰਜ਼ੀ ਤੌਰ ਤੇ ਮੌਜੂਦ ਤੀਹ ਲੱਖ ਤੋਂ ਵੱਧ ਲੋਕਾਂ ਦੇ ਵੀਜ਼ੇ ਜਾਂ ਫਿਰ ਵਰਕ ਪਰਮਿਟ ਧੜਾਧੜ ਰੱਦ ਕਰਨ ਦੀ ਤਾਕਤ ਇਮੀਗ੍ਰੇਸ਼ਨ ਮਹਿਕਮੇ ਨੂੰ ਮਿਲ ਜਾਵੇਗੀ। ਸਿਰਫ ਇੰਨਾ ਹੀ ਨਹੀਂ, ਇਮੀਗ੍ਰੇਸ਼ਨ ਅਰਜ਼ੀਆਂ ਦਾ ਬੈਕਲੌਗ ਇੱਕੋ ਝਟਕੇ ਦੇ ਵਿੱਚ ਖਤਮ ਕਰਨ ਦੇ ਮਕਸਦ ਦੇ ਤਹਿਤ ਸਟੀਫਨ ਹਾਰਪਰ ਸਰਕਾਰ ਵਰਗਾ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਸਰਕਾਰ ਵੱਲੋਂ ਅਖਤਿਆਰ ਕੀਤੇ ਜਾਣ ਵਾਲੇ ਤਰੀਕਿਆਂ ਬਾਰੇ ਸਪਸ਼ਟ ਜਾਣਕਾਰੀ ਕਾਨੂੰਨ ਪਾਸ ਹੋਣ ਤੋਂ ਬਾਅਦ ਹੀ ਸਾਹਮਣੇ ਆ ਸਕਦੀ ਹੈ, ਪਰ ਕਿਆਸੇ ਲਗਾਏ ਜਾ ਰਹੇ ਨੇ ਕਿ ਮੁੱਢਲੇ ਗੇੜ ਦੇ ਵਿੱਚ ਦੋ ਜਾਂ ਤਿੰਨ ਲੱਖ ਵਿਦੇਸ਼ੀ ਨਾਗਰਿਕਾਂ ਨੂੰ ਜਹਾਜ਼ ਚੜ੍ਹਾਉਣ ਦਾ ਟੀਚਾ ਮਿੱਥਿਆ ਗਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਬੀਤੇ ਜੂਨ ਮਹੀਨੇ ਦੌਰਾਨ ਸੰਸਦ ਦੇ ਵਿੱਚ ਪੇਸ਼ Strong Border Act study visa ਤੇ Canada ਪਹੁੰਚੇ ਉਹਨਾਂ ਪੰਜਾਬੀ ਨੌਜਵਾਨਾਂ ਦੇ ਰਾਹ ਵਿੱਚ ਕੰਡੇ ਵਿਛਾ ਸਕਦਾ ਹੈ, ਜੋ ਪੀਆਰ ਲੈਣ ਦੇ ਵਿੱਚ ਸਫਲ ਨਹੀਂ ਹੁੰਦੇ ਅਤੇ ਆਖਰਕਾਰ ਅਸਾਈਲਮ ਕਲੇਮ ਜਾਂ ਫਿਰ ਐਲਐਮਆਈਏ ਵਰਗੇ ਤਰੀਕਿਆਂ ਦੀ ਵਰਤੋਂ ਕਰਦੇ ਨੇ। ਬਿੱਲ ਸੀ ਟੂ ਫੈਡਰਲ ਸਰਕਾਰ ਦੀਆਂ ਤਾਕਤਾਂ ਵਿੱਚ ਅਥਾਹ ਵਾਧਾ ਕਰਦਾ ਹੈ, ਜਿਨ੍ਹਾਂ ਰਾਹੀਂ ਨਵੀਆਂ ਅਰਜ਼ੀਆਂ ਦੀ ਪ੍ਰੋਸੈਸਿੰਗ ਸਿੱਧੇ ਤੌਰ ਤੇ ਰੱਦ ਕੀਤੀ ਜਾ ਸਕੇਗੀ। ਮਾਰਕ ਕਾਰਨੀ ਦੀ ਸਰਕਾਰ ਦੇ ਵਿੱਚ ਇਮੀਗ੍ਰੇਸ਼ਨ ਮੰਤਰੀ ਦਾ ਅਹੁਦਾ ਸੰਭਾਲਣ ਵਾਲੇ ਨੋਵਾ ਸਕੋਸ਼ੀਆ ਤੋਂ ਐਮਪੀ ਲੀਨਾ ਡਿਆਬ ਹੁਣ ਤੱਕ ਜਨਤਕ ਤੌਰ ਤੇ ਸਰਗਰਮ ਨਜ਼ਰ ਨਹੀਂ ਆਈ, ਪਰ ਮਾਹਰਾਂ ਨੇ ਖਦਸ਼ਾ ਜਤਾਇਆ ਹੈ ਕਿ ਇਹ ਤੂਫਾਨ ਆਉਣ ਤੋਂ ਪਹਿਲਾਂ ਦੀ ਸ਼ਾਂਤੀ ਹੋ ਸਕਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਅਵ ਇਮੀਗ੍ਰੇਸ਼ਨ ਦੇ ਮੁੱਦੇ ਉੱਤੇ ਲਗਾਤਾਰ ਸਰਕਾਰ ਨੂੰ ਘੇਰਨ ਦੇ ਯਤਨ ਕਰ ਰਹੇ ਨੇ।
ਅਤੇ ਇਸ ਵਾਰ ਹਾਊਸ ਆਫ ਕਾਮਨਸ ਦੇ ਵਿੱਚ ਪ੍ਰਵਾਸੀਆਂ ਦਾ ਮੁੱਦਾ ਭਖਵੀਂ ਬਹਿਸ ਦਾ ਆਧਾਰ ਬਣ ਸਕਦਾ ਹੈ। ਵੈਨਕੂਵਰ ਦੇ ਇਮੀਗ੍ਰੇਸ਼ਨ ਵਕੀਲ ਜੋਨਾਥਨ ਲਿਬੋਸ਼ ਦਾ ਕਹਿਣਾ ਸੀ ਕਿ ਨਵੀਂ ਇਮੀਗ੍ਰੇਸ਼ਨ ਮੰਤਰੀ ਨੂੰ ਆਪਣੇ ਵਿਭਾਗ ਦੇ ਵਿੱਚੋਂ ਲਾਲ ਫੀਤਾਸ਼ਾਹੀ ਵੀ ਖਤਮ ਕਰਨੀ ਚਾਹੀਦੀ ਹੈ ਤੇ ਯਕੀਨੀ ਬਣਾਇਆ ਜਾਵੇ ਕਿ ਇਮੀਗ੍ਰੇਸ਼ਨ ਪ੍ਰਕਿਰਿਆ ਦੇ ਨਾਲ ਸੰਬੰਧਿਤ ਫੈਸਲੇ ਬਿਲਕੁਲ ਸਪਸ਼ਟ ਹੋਣ। ਦੱਸ ਦਈਏ, Canada ਵਿੱਚੋਂ ਕੱਢੇ ਜਾਣ ਵਾਲਿਆਂ ਦੀ ਗਿਣਤੀ ਵਧਣ ਦਾ ਸੰਕੇਤ ਇਸ ਗੱਲ ਤੋਂ ਵੀ ਮਿਲਦਾ ਹੈ ਕਿ ਇਮੀਗ੍ਰੇਸ਼ਨ ਵਿਭਾਗ ਤਿੰਨ ਹਜ਼ਾਰ ਤੋਂ ਵੱਧ ਮੁਲਾਜ਼ਮਾਂ ਦੀ ਛਾਂਟੀ ਕਰ ਰਿਹਾ ਹੈ, ਜਦਕਿ Canada ਬਾਰਡਰ ਸਰਵਿਸਿਜ਼ ਏਜੰਸੀ ਦੇ ਵਿੱਚ ਇੱਕ ਹਜ਼ਾਰ ਨਵੇਂ ਅਫਸਰਾਂ ਦੀ ਭਰਤੀ ਕੀਤੀ ਜਾ ਰਹੀ ਹੈ। ਤੇ ਟੋਰਾਂਟੋ ਸਟਾਰ ਦੇ ਵੱਲੋਂ ਪ੍ਰਕਾਸ਼ਿਤ ਇੱਕ ਰਿਪੋਰਟ ਦੇ ਮੁਤਾਬਕ ਆਉਂਦੇ ਦੋ ਸਾਲਾਂ ਦੌਰਾਨ ਸਰਕਾਰ ਦਾ ਸਭ ਤੋਂ ਵੱਧ ਜ਼ੋਰ ਟੈਂਪਰੇਰੀ ਰੈਜ਼ੀਡੈਂਟਸ ਨੂੰ Canada ਵਿੱਚ ਕੱਢਣ ਤੇ ਰਹੇਗਾ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦਾ ਅਸਰ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਤੇ ਵੌਨ ਸ਼ਹਿਰ ਦੇ ਮੇਅਰ ਨੇ ਸਪੀਡ ਕੈਮਰੇ ਲਗਾਉਣ ਦੀ ਯੋਜਨਾ ਨੂੰ ਠੱਪ ਕਰ ਦਿੱਤਾ ਹੈ। ਆਟੋਮੈਟਿਡ ਸਪੀਡ ਐਨਫੋਰਸਮੈਂਟ ਪ੍ਰੋਗਰਾਮ ਮੁਕੰਮਲ ਤੌਰ ਤੇ ਖਤਮ ਕਰਨ ਬਾਰੇ ਮੇਅਰ ਸਟੀਵਨ ਡੈਲ ਡੂਕਾ ਦੇ ਵੱਲੋਂ ਲਿਆਂਦੇ ਮਤੇ ਨੂੰ ਕੌਂਸਲਰਾਂ ਤੋਂ ਭਰਵੀਂ ਹਮਾਇਤ ਮਿਲੀ ਹੈ ਅਤੇ ਹੁਣ ਸ਼ਹਿਰ ਦੇ ਵਿੱਚ ਮਨਚਲੇ ਡਰਾਈਵਰ ਅੰਨ੍ਹੇਵਾਹ ਗੱਡੀਆਂ ਚਲਾ ਸਕਣਗੇ। ਮਤੇ ਦੇ ਵਿੱਚ ਯਾਰਕ ਰੀਜਨ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਵੌਨ ਦੇ ਵਿੱਚੋਂ ਲੰਘਦੀਆਂ ਰੀਜਨਲ ਸੜਕਾਂ ਤੋਂ ਸਪੀਡ ਕੈਮਰੇ ਹਟਾ ਦਿੱਤੇ ਜਾਣ। ਇਸ ਸਾਲ ਦੇ ਸ਼ੁਰੂ ਦੇ ਵਿੱਚ ਸਿਰਫ ਤਿੰਨ ਹਫ਼ਤਿਆਂ ਦੇ ਵਿੱਚ ਬੱਤੀ ਹਜ਼ਾਰ ਸਪੀਡਿੰਗ ਟਿਕਟਾਂ ਵੰਡੀਆਂ ਜਾਣ ਤੋਂ ਬਾਅਦ ਵਾਨ ਨੇ ਜੂਨ ਦੇ ਵਿੱਚ ਸਪੀਡ ਕੈਮਰਿਆਂ ਦੀ ਵਰਤੋਂ ਰੋਕ ਦਿੱਤੀ ਸੀ। ਡੇਲ ਡੂਕਾ ਨੇ ਸਤੰਬਰ ਤੱਕ ਇਹਨਾਂ ਦੀ ਵਰਤੋਂ ਨੂੰ ਰੋਕਣ ਦੇ ਲਈ ਇਹ ਪ੍ਰਸਤਾਵ ਪੇਸ਼ ਕੀਤਾ, ਕਿਉਂਕਿ ਕੌਂਸਲ ਨੂੰ ਕੈਮਰਿਆਂ ਦੀ ਮੌਜੂਦਗੀ ਬਾਰੇ ਸ਼ਹਿਰ ਦੁਆਰਾ ਵਧੇਰੇ ਪ੍ਰਭਾਵਸ਼ਾਲੀ ਸੰਕੇਤ ਬਣਾਉਣ ਦੇ ਤਰੀਕਿਆਂ ਬਾਰੇ ਇੱਕ ਰਿਪੋਰਟ ਪ੍ਰਾਪਤ ਹੋਣ ਵਾਲੀ ਸੀ। ਡੇਲ ਡੂਕਾ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਵੋਨ ਨੂੰ ਨਾਗਰਿਕਾਂ ਦੀ ਸੁਰੱਖਿਆ ਅਤੇ ਇਹ ਯਕੀਨੀ ਬਣਾਉਣ ਦੇ ਵਿਚਕਾਰ ਸਹੀ ਸੰਤੁਲਨ ਬਣਾਉਣ ਦੀ ਲੋੜ ਹੈ ਕਿ ਵਿੱਤੀ ਅਨਿਸ਼ਚਿਤਤਾ ਦੇ ਸਮੇਂ ਨਿਵਾਸੀਆਂ ਤੇ ਕੋਈ ਵੀ ਅਣਉਚਿਤ ਵਿੱਤੀ ਬੋਝ ਨਾ ਪਾਇਆ ਜਾਵੇ। ਇੰਨਾ ਹੀ ਨਹੀਂ, ਡੂਕਾ ਨੇ ਅੱਗੇ ਕਿਹਾ ਕਿ ਸਪੀਡ ਕੈਮਰੇ ਦੇ ਨਾਲ ਇਹ ਵਿੱਤੀ ਜੁਰਮਾਨੇ ਵੱਲ ਬਕਾਇਆ ਬਹੁਤ ਜ਼ਿਆਦਾ ਸਾਫ਼ ਸੀ। ਦੱਸ ਦਈਏ, ਓਨਟਾਰੀਓ ਦੇ ਪ੍ਰੀਮੀਅਰ ਨੇ ਨਗਰ ਪਾਲਿਕਾਵਾਂ ਨੂੰ ਟੈਕਸ ਹੜੱਪਣ ਨੂੰ ਖਤਮ ਕਰਨ ਦੀ ਅਪੀਲ ਕਰਦੇ ਹੋਏ ਵਾਨ ਸ਼ਹਿਰ ਦੇ ਰਸਮੀ ਤੌਰ ਉੱਤੇ ਆਟੋਮੈਟਿਕ ਸਪੀਡ ਇਨਫੋਰਸਮੈਂਟ ਕੈਮਰਿਆਂ ਦੀ ਵਰਤੋਂ ਬੰਦ ਕਰ ਦਿੱਤੀ ਹੈ। ਹਾਲਾਂਕਿ ਯਾਰਕ ਖੇਤਰ ਦੇ ਸਪੀਡ ਕੈਮਰੇ ਹਜੇ ਵੀ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਨੇ। ਹਾਲਾਂਕਿ ਕੌਂਸਲ ਖੇਤਰੀ ਸਰਕਾਰ ਨੂੰ ਵਾਨ ਦੀਆਂ ਸੜਕਾਂ ਤੇ ਇਹਨਾਂ ਦੀ ਵਰਤੋਂ ਨੂੰ ਮੁਅੱਤਲ ਕਰਨ ਦੀ ਬੇਨਤੀ ਕਰੇਗੀ ਤੇ ਮੇਅਰ ਨੇ ਇਹ ਵੀ ਕਿਹਾ ਕਿ ਸ਼ਹਿਰ ਦੇ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣੀ ਮੁੱਖ ਤਰਜੀਹ ਹੈ, ਪਰ ਇਸ ਦੇ ਨਾਲ ਹੀ ਲੋਕਾਂ ਉੱਤੇ ਬੇਵਜ੍ਹਾ ਪੈਣ ਵਾਲਾ ਆਰਥਿਕ ਬੋਝ ਖਤਮ ਕਰਨਾ ਵੀ ਜ਼ਰੂਰੀ ਹੋ ਗਿਆ ਸੀ। ਉਹਨਾਂ ਇਹ ਵੀ ਕਿਹਾ ਕਿ ਸਪੀਡ ਕੈਮਰੇ ਦੇ ਨਾਲ ਸੰਬੰਧਿਤ ਯੋਜਨਾ ਦੀ ਡੂੰਘਾਈ ਦੇ ਨਾਲ ਸਮੀਖਿਆ ਕਰਨ ਮਗਰੋਂ ਇਹੋ ਸਿੱਟਾ ਨਿਕਲਿਆ ਕਿ ਲੋਕ ਭਾਰੀ ਜੁਰਮਾਨੇ ਅਦਾ ਕਰਨ ਦੇ ਲਈ ਮਜਬੂਰ ਨੇ। ਲਾਪਰਵਾਹੀ ਦੇ ਨਾਲ ਗੱਡੀ ਚਲਾਉਣ ਵਾਲਿਆਂ ਦੇ ਵਿਰੁੱਧ ਕਾਰਵਾਈ ਜਾਰੀ ਰਹੇਗੀ ਅਤੇ ਹਰ ਸੰਭਵ ਤਰੀਕੇ ਦੀ ਵਰਤੋਂ ਕਰਦਿਆਂ ਰਫ਼ਤਾਰ ਕੰਟਰੋਲ ਕਰਨ ਦੇ ਯਤਨ ਕੀਤੇ ਜਾਣਗੇ।
ਦੱਸ ਦਈਏ, ਇੱਕ ਸ਼ਹਿਰ ਦੇ ਬੁਲਾਰੇ ਨੇ ਕੈਨੇਡੀਅਨ ਪ੍ਰੈਸ ਨੂੰ ਦੱਸਿਆ ਕਿ ਟੋਰਾਂਟੋ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਆਟੋਮੈਟਿਡ ਸਪੀਡ ਕੈਮਰਿਆਂ ਤੋਂ ਲਗਭਗ ਚਾਲੀ ਮਿਲੀਅਨ ਡਾਲਰ ਜੁਰਮਾਨੇ ਕੀਤੇ ਸਨ ਅਤੇ ਇਸ ਸਾਲ ਹੁਣ ਤੱਕ ਕੁੱਲ ਪੰਤਾਲੀ ਮਿਲੀਅਨ ਡਾਲਰ ਤੋਂ ਵੱਧ ਹੋ ਗਿਆ ਹੈ। ਟੋਰਾਂਟੋ ਪੁਲਿਸ ਅਧਿਕਾਰੀ ਕੈਮਰੇ ਦੀ ਭੰਨਤੋੜ ਦੀ ਘਟਨਾ ਦੀ ਵੀ ਜਾਂਚ ਕਰ ਰਹੇ ਨੇ ਅਤੇ ਪਾਰਕਸਾਈਡ ਡਰਾਈਵ ਉੱਤੇ ਲੋਕਾਂ ਦੀਆਂ ਗ੍ਰੇਨੀ ਤਸਵੀਰਾਂ ਜਾਰੀ ਕੀਤੀਆਂ ਨੇ, ਜੋ ਇੱਕ ਕੈਮਰਾ ਤੋੜਦੇ ਦਿਖਾਈ ਦਿੰਦੇ ਨੇ, ਜਿਸ ਨੂੰ ਸੱਤ ਵਾਰ ਕੱਟਿਆ ਜਾ ਚੁੱਕਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਵੌਨ ਸ਼ਹਿਰ ਦੀਆਂ ਸੜਕਾਂ ਤੇ ਸਪੀਡ ਕੈਮਰੇ ਲਾਉਣ ਦੀ ਯੋਜਨਾ ਇਸੇ ਸਾਲ ਅਪ੍ਰੈਲ ਦੇ ਵਿੱਚ ਆਰੰਭ ਹੋਈ ਤੇ ਚਾਰ ਜੂਨ ਨੂੰ ਰੋਕ ਲਾ ਦਿੱਤੀ ਗਈ। ਡਰਾਈਵਰਾਂ ਨੂੰ ਚੇਤੇ ਕਰਵਾਇਆ ਗਿਆ ਕਿ ਚਾਰ ਜੂਨ ਦੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਸਪੀਡ ਕੈਮਰੇ ਰਾਹੀਂ ਕੀਤੇ ਜੁਰਮਾਨੇ ਭਰਨੇ ਹੋਣਗੇ ਜਾਂ ਕਾਨੂੰਨ ਮੁਤਾਬਕ ਇਹਨਾਂ ਵਿਰੁੱਧ ਅਪੀਲ ਦਾਖਲ ਕਰਨੀ ਹੋਵੇਗੀ। ਡਰਾਈਵਰਾਂ ਨੂੰ ਇਹ ਵੀ ਦੱਸਿਆ ਗਿਆ ਕਿ ਯਾਰਕ ਰੀਜਨ ਦੇ ਵੱਲੋਂ ਸੰਚਾਲਿਤ ਕੈਮਰੇ ਪਹਿਲਾਂ ਵਾਂਗ ਮੌਜੂਦ ਨੇ ਅਤੇ ਇਹਨਾਂ ਰਾਹੀਂ ਜੁਰਮਾਨੇ ਜਾਰੀ ਕਰਨ ਦਾ ਸਿਲਸਿਲਾ ਚੱਲਦਾ ਰਹੇਗਾ। ਅਲਬਰਟਾ ਸਰਕਾਰ ਦਾ ਵੱਡਾ ਐਲਾਨ ਸਾਹਮਣੇ ਆਇਆ ਹੈ। ਅਲਬਰਟਾ ਸਰਕਾਰ ਨੇ ਦੋ ਹਜ਼ਾਰ ਛੱਬੀ ਦੇ ਅਖੀਰ ਤੱਕ ਡਰਾਈਵਿੰਗ ਲਾਇਸੈਂਸਾਂ ਅਤੇ ਸ਼ਨਾਖਤੀ ਕਾਰਡ ਦੇ ਵਿੱਚ ਕੈਨੇਡੀਅਨ ਨਾਗਰਿਕਾਂ ਦੇ ਨਿਸ਼ਾਨ ਸ਼ਾਮਲ ਕੀਤੇ ਜਾਣਗੇ। ਇਹ ਲਾਜ਼ਮੀ ਤਬਦੀਲੀ Canada ਵਿੱਚ ਪਹਿਲੀ ਵਾਰ ਚੁੱਕਿਆ ਜਾ ਰਿਹਾ ਕਦਮ ਹੈ ਤੇ ਇਸ ਸਾਰੇ ਮਾਮਲੇ ਤੇ ਪ੍ਰੀਮੀਅਰ ਡੈਨੀਅਲ ਸਮਿਥ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਅਲਬਰਟਾ ਸਰਕਾਰ ਦੇ ਵੱਲੋਂ ਡਰਾਈਵਿੰਗ ਲਾਇਸੈਂਸ ਉੱਤੇ ਲਾਜ਼ਮੀ ਨਾਗਰਿਕਤਾ ਨਿਸ਼ਾਨ ਲਗਾਉਣ ਦਾ ਫੈਸਲਾ ਲਿਆ ਗਿਆ ਹੈ, ਜਿਸ ਤਹਿਤ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਕਿ ਇਹ ਤਬਦੀਲੀਆਂ ਲੋਕਾਂ ਦੀ ਸੇਵਾਵਾਂ ਲੈਣ ਦੀ ਪ੍ਰਕਿਰਿਆ ਨੂੰ ਤੇਜ਼, ਆਸਾਨ ਅਤੇ ਵਧੀਆ ਬਣਾਵੇਗੀ।
Today, we're taking another step to fulfill that promise. Starting in late twenty twenty-six, Alberta will be the first province to implement the addition of Canadian citizenship markers to our driver's licenses and identification cards. This simple addition will have a profound impact on how Albertans interact with their government and their communities. Why are we doing this? Because we believe in making things better, faster, and more convenient for everyone. By including citizenship information on these cards, we're streamlining access to vital services, whether it's applying for student aid, accessing health benefits, or supporting those with disabilities. No longer will Albertans need to carry multiple documents or face unnecessary hurdles. This change means that when Albertans need to prove both their identity and their citizenship, they'll be able to do so with a single document. It's about reducing red tape, cutting down on paperwork, and making sure that government works for you, not the other way around. Programs like Assured Income for the Severely Handicapped, Alberta Student Aid, and the Persons with Developmental Disabilities Program all require proof of citizenship. With this new marker, accessing these supports will be simpler and more secure. Adding a Canadian citizenship marker is also about protecting our democracy. Election security is a vital concern in Canada. By adding citizenship information to Alberta's driver's licenses and I D cards, we're taking a proactive step toward ensuring that only eligible citizens cast ballots in our elections. This helps safeguard the integrity of our electoral process and strengthens trust in our democracy. I also want to be clear that non-citizens, such as permanent residents that still qualify Alberta for Alberta's driver's licenses, will not have any marker displayed.
Lastly, as we announced several weeks ago, we will also be integrating Alberta healthcare numbers onto driver's licenses also in late twenty twenty-six. This will also provide additional security around healthcare numbers, as we have learned through our refocusing of the healthcare system that there are more than half a million healthcare numbers registered than there are people living in Alberta, five hundred thirty thousand four hundred thirty-eight to be exact, based on second quarter twenty twenty-five population estimates.
ਇੰਨਾ ਹੀ ਨਹੀਂ, ਸਮਿਥ ਨੇ ਵੀ ਦੱਸਿਆ ਕਿ ਨਵੇਂ ਲਾਇਸੈਂਸ ਦੇ ਵਿੱਚ ਨਾਗਰਿਕਤਾ ਦੀ ਜਾਣਕਾਰੀ ਹੋਣ ਦੇ ਨਾਲ ਅਲਬਰਟਾ ਦੇ ਲੋਕ ਵਿਦਿਆਰਥੀ ਸਹਾਇਤਾ, health ਬੈਨੀਫਿਟ ਜਾਂ ਫਿਰ ਅਪੰਗਤਾ ਸਹਾਇਤਾਵਾਂ ਵਰਗੀਆਂ ਸਰਕਾਰੀ ਸੇਵਾਵਾਂ ਦੇ ਲਈ ਅਰਜ਼ੀ ਦਿੰਦੇ ਸਮੇਂ ਆਪਣੀ ਪਛਾਣ ਅਤੇ ਨਾਗਰਿਕਤਾ ਦੋਵੇਂ ਚੀਜ਼ਾਂ ਇੱਕੋ ਦਸਤਾਵੇਜ਼ ਦੇ ਨਾਲ ਸਾਬਤ ਕਰ ਸਕਣਗੇ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਇਹ ਤਬਦੀਲੀਆਂ ਲੋਕਤੰਤਰ ਦੀ ਰੱਖਿਆ ਕਰਨ ਦੇ ਲਈ ਵੀ ਕੀਤੀ ਜਾ ਰਹੀ ਹੈ, ਕਿਉਂਕਿ ਇਹ ਚੋਣਾਂ ਦੀ ਸੁਰੱਖਿਆ ਅਤੇ ਭਰੋਸੇਯੋਗਤਾ ਨੂੰ ਮਜ਼ਬੂਤ ਕਰੇਗੀ। ਹਾਲਾਂਕਿ ਪਰਮਾਨੈਂਟ ਰੈਜ਼ੀਡੈਂਟਸ ਅਤੇ ਹੋਰ ਗੈਰ ਨਾਗਰਿਕਾਂ ਦੇ ਕਾਰਡ ਉੱਤੇ ਕੋਈ ਵੀ ਨਿਸ਼ਾਨਾ ਨਹੀਂ ਹੋਵੇਗਾ। ਦੂਜੇ ਪਾਸੇ ਇਸ ਸਾਰੇ ਮਾਮਲੇ ਉੱਤੇ ਬੋਲਦੇ ਹੋਏ ਸਰਵਿਸ ਅਲਬਰਟਾ ਮੰਤਰੀ ਡੇਲ ਨੈਲੀ ਨੇ ਕਿਹਾ ਕਿ ਇਸ ਫੈਸਲੇ ਤੋਂ ਪਹਿਲਾਂ ਫੈਡਰਲ ਸਰਕਾਰ ਦੇ ਨਾਲ ਸਲਾਹ ਮਸ਼ਵਰਾ ਕੀਤਾ ਗਿਆ ਸੀ। ਨੈਲੀ ਨੇ ਦੱਸਿਆ ਕਿ ਫੈਡਰਲ ਸਰਕਾਰ ਦੇ ਕੋਲ ਇੱਕ ਵੀ ਸਰੋਤ ਨਹੀਂ ਹੈ ਜਿਸ ਰਾਹੀਂ ਇਹ ਪਤਾ ਲੱਗ ਸਕੇ ਕਿ ਕੌਣ ਕੈਨੇਡੀਅਨ ਨਾਗਰਿਕ ਹੈ ਤੇ ਕੌਣ ਨਹੀਂ।
Well, I'll push back and say that's not red tape, because red, red tape is duplication or unnecessary. And we've uh, learned early on, because we reached out to the feds on this issue, and the feds cannot provide us with one single source of data that tells us who's Canadian, who's not. So that tells us right away that this is necessary. It's not just gonna make it simpler for Albertans applying for benefits, but it's gonna be able to, to tell us, uh, you know, who our citizens are. And, and look, there's sixty-seven countries around the world that already do this. Uh, Spain does it, Italy does it, uh, Brazil does it, Japan does it. Like, this is not controversial, but it will make uh, life simpler for Albertans when they're applying for benefits.
If I can just pop one more addendum in. I, I'm not sure, you, you said this isn't red tape, this isn't, and then you described red tape as duplication. How is it not duplication?
Because Albertans have told us that they want less I Ds in their wallet, not more. And this is gonna make life simpler, make life better, because they're only gonna have to have one, uh, identification. It's gonna have their driver's license, their health insurance number, and then their citizenship.
ਦੱਸ ਦਈਏ, ਇੱਕ ਪਾਸੇ ਜਿੱਥੇ ਇਹ ਬਿੱਲ ਪੇਸ਼ ਕੀਤਾ ਜਾ ਰਿਹਾ ਤਾਂ ਦੂਜੇ ਪਾਸੇ ਅਲਬਰਟਾ ਐਨਡੀਪੀ ਨੇ ਇਸ ਫੈਸਲੇ ਦੀ ਆਲੋਚਨਾ ਕੀਤੀ ਹੈ ਤੇ ਇਮੀਗ੍ਰੇਸ਼ਨ ਅਤੇ ਮਲਟੀਕਲਚਰਲਿਜ਼ਮ ਦੀ ਸ਼ੈਡੋ ਮੰਤਰੀ ਲਿਜ਼ੇਟ ਤੇਜਾਦਾ ਨੇ ਕਿਹਾ ਕਿ ਇਹ ਤਬਦੀਲੀ ਲੋਕਾਂ ਦੇ ਲਈ ਬੇਲੋੜੀ ਕਾਗਜ਼ੀ ਕਾਰਵਾਈ ਅਤੇ ਔਖ ਪੈਦਾ ਕਰੇਗੀ। ਉਹਨਾਂ ਇਹ ਵੀ ਕਿਹਾ ਕਿ ਜੋ ਕਿਸੇ ਕੋਲ ਪਾਸਪੋਰਟ ਨਹੀਂ ਹੈ ਜਾਂ ਜਨਮ ਸਰਟੀਫਿਕੇਟ ਲੱਭਣਾ ਔਖਾ ਹੋ ਜਾਵੇ ਤਾਂ ਲਾਇਸੈਂਸ ਰੀਨਿਊ ਕਰਵਾਉਣਾ ਇੱਕ ਝੰਜਟ ਬਣ ਜਾਵੇਗਾ ਤੇ ਨਵੇਂ ਨਿਯਮਾਂ ਦੇ ਅਨੁਸਾਰ ਡਰਾਈਵਿੰਗ ਲਾਇਸੈਂਸ ਬਣਾਉਣ ਜਾਂ ਫਿਰ ਰੀਨਿਊ ਕਰਵਾਉਣ ਸਮੇਂ ਲੋਕਾਂ ਨੂੰ ਆਪਣੀ ਨਾਗਰਿਕਤਾ ਜਾਂ ਇਮੀਗ੍ਰੇਸ਼ਨ ਸਥਿਤੀ ਦਾ ਸਬੂਤ ਦੇਣਾ ਪਵੇਗਾ।
ਲਿਬਰਲ ਸਰਕਾਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਹੇਠ ਆਪਣਾ ਪਹਿਲਾ ਬਜਟ ਪੇਸ਼ ਕਰੇਗੀ ਅਤੇ ਇਹ ਬਜਟ ਚਾਰ ਨਵੰਬਰ ਨੂੰ ਪੇਸ਼ ਕੀਤਾ ਜਾਵੇਗਾ। ਹਾਲਾਂਕਿ ਇਹ ਤਰੀਕ ਪਿਛਲੇ ਦੱਸੇ ਸਮੇਂ ਨਾਲੋਂ ਥੋੜੀ ਦੇਰੀ ਵਾਲੀ ਹੈ, ਪਰ ਕਿਉਂਕਿ ਕਾਰਨੀ ਨੇ ਮਈ ਦੇ ਵਿੱਚ ਕਿਹਾ ਸੀ ਕਿ ਬਜਟ ਅਕਤੂਬਰ ਵਿੱਚ ਆਵੇਗਾ ਅਤੇ ਹਾਲ ਹੀ ਦੇ ਵਿੱਚ ਕਈ ਮੰਤਰੀ ਵੀ ਇਹੀ ਗੱਲ ਕਹਿ ਰਹੇ ਸਨ ਕਿ ਹਾਊਸ ਲੀਡਰ ਸਟੀਵਨ ਮੈਕਨਿਨ ਵੀ ਕਹਿ ਰਹੇ ਸੀ ਕਿ ਬਜਟ ਅਗਲੇ ਮਹੀਨੇ ਅਕਤੂਬਰ ਵਿੱਚ ਪੇਸ਼ ਹੋਵੇਗਾ, ਪਰ ਹੁਣ ਇਹ ਨਵੰਬਰ ਇਸ ਲਿਆਉਣ ਦਾ ਫੈਸਲਾ ਕੀਤਾ ਗਿਆ ਹੈ ਤੇ ਆਮ ਤੌਰ ਤੇ ਫੈਡਰਲ ਬਜਟ ਹਰ ਸਾਲ ਸਪਰਿੰਗ ਵਿੱਚ ਹੁੰਦਾ ਹੈ, ਪਰ ਅਪ੍ਰੈਲ ਵਿੱਚ ਹੋਈ ਚੋਣ ਤੋਂ ਬਾਅਦ ਪਾਰਲੀਮੈਂਟ ਸਿਰਫ ਕੁਝ ਹਫ਼ਤਿਆਂ ਲਈ ਹੀ ਚੱਲੀ ਸੀ, ਇਸ ਲਈ ਇਸ ਵਾਰੀ ਬਜਟ ਨੂੰ ਫੋਲ ਤੱਕ ਖਿੱਚਣਾ ਪਿਆ।
We're gonna present a great budget in this House on the fourth of November, Mister Speaker. This is gonna be a generational investment in our future. We're gonna build this country, Mister Speaker. We're gonna protect our communities. We're gonna empower Canadians. We're gonna build the strongest economy in the G seven. We're gonna build this country like never before. We're gonna build the Canada of the, fun, the twenty-first century. Mister Speaker, we are the, we are the true North, strong and free.
ਦੱਸ ਦਈਏ, ਇਸ ਵਾਰੀ ਦੀ ਸਰਕਾਰ ਨੇ ਇਸ਼ਾਰਾ ਦਿੱਤਾ ਹੈ ਕਿ ਉਹ ਸਰਕਾਰੀ ਖਰਚਿਆਂ ਦੇ ਵਿੱਚ ਕਟੌਤੀ ਕਰਨਾ ਚਾਹੁੰਦੇ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਵਿੱਤ ਮੰਤਰੀ ਸ਼ੈਂਪੇਨ ਦੋਵਾਂ ਨੇ ਮੰਤਰੀਆਂ ਅਤੇ ਸਰਕਾਰੀ ਵਿਭਾਗਾਂ ਨੂੰ ਬਚਤ ਲੱਭਣ ਦੇ ਲਈ ਵੀ ਕਿਹਾ ਹੈ ਅਤੇ ਰੈਗੂਲੇਸ਼ਨ ਨੂੰ ਵੀ ਘਟਾਉਣ ਦੀ ਗੱਲ ਕੀਤੀ ਹੈ। ਦੂਜੇ ਪਾਸੇ ਮਾਰਕ ਕਾਰਨੀ ਨੇ ਵਧੇ ਹੋਏ ਘਾਟੇ ਦੇ ਪਿੱਛੇ ਕਈ ਕਾਰਨ ਦੱਸੇ ਨੇ, ਜਿਵੇਂ ਕਿ ਅਮਰੀਕੀ ਟੈਰਿਫ ਕਾਰਨ ਉਦਯੋਗਾਂ ਦੇ ਲਈ ਦਿੱਤਾ ਗਿਆ ਸਹਾਇਤਾ ਪੈਕੇਜ, ਐਨ ਏ ਟੀ ਯੂ ਵਾਧੂ ਖਰਚੇ ਦੀ ਵਚਨਬੱਧਤਾ ਅਤੇ ਆਮਦਨ ਟੈਕਸ ਦੇ ਵਿੱਚ ਕਟੌਤੀ। ਸ਼ੈਂਪੇਨ ਨੇ ਸਰਕਾਰੀ ਅਧਿਕਾਰੀਆਂ ਨੂੰ ਇਹ ਵੀ ਕਿਹਾ ਹੈ ਕਿ ਉਹ ਸਰਕਾਰੀ ਠੇਕਿਆਂ ਦੀ ਸਮੀਖਿਆ ਕਰਨ ਤਾਂ ਜੋ ਹਰ ਪਾਸਿਓਂ ਬਚਤ ਕੀਤੀ ਜਾ ਸਕੇ, ਕਿਉਂਕਿ ਲਿਬਰਲ ਸਰਕਾਰ ਦਾ ਟੀਚਾ ਹੈ ਕਿ ਦੋ ਹਜ਼ਾਰ ਛੱਬੀ ਸਤਾਈ ਤੱਕ ਸਰਕਾਰੀ ਆਪਰੇਸ਼ਨਲ ਖਰਚਿਆਂ ਦੇ ਵਿੱਚ ਸੱਤ ਪੁਆਇੰਟ ਪੰਜ ਪ੍ਰਤੀਸ਼ਤ ਦੀ ਕਟੌਤੀ ਕੀਤੀ ਜਾਵੇ, ਦੋ ਹਜ਼ਾਰ ਸਤਾਈ ਅਠਾਈ ਦੇ ਵਿੱਚ ਦਸ ਪ੍ਰਤੀਸ਼ਤ ਅਤੇ ਦੋ ਹਜ਼ਾਰ ਅਠਾਈ ਉਨੱਤੀ ਦੇ ਵਿੱਚ ਪੰਦਰਾਂ ਪ੍ਰਤੀਸ਼ਤ ਦੀ ਕਟੌਤੀ ਹੋਵੇ। ਜ਼ਿਕਰਯੋਗ ਹੈ ਕਿ ਇਨ੍ਹਾਂ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਇਸ ਸਾਲ ਦਾ ਘਾਟਾ ਪਿਛਲੇ ਸਾਲ ਦੇ ਨਾਲੋਂ ਵੱਧ ਹੋਵੇਗਾ। ਪਿਛਲੀ ਵਾਰ ਜਦੋਂ ਸਰਕਾਰੀ ਹਿਸਾਬ ਕਿਤਾਬ ਸਾਹਮਣੇ ਆਏ ਸਨ ਤਾਂ ਘਾਟਾ ਇਕਾਹਠ ਪੁਆਇੰਟ ਨੌ ਬਿਲੀਅਨ ਸੀ। ਲੰਬੇ ਸਮੇਂ ਤੋਂ ਲਿਬਰਲ ਮੰਤਰੀ ਰਹੀ ਕ੍ਰਿਸਟੀਆ ਫਰੀਲੈਂਡ ਕੈਬਨਿਟ ਛੱਡ ਰਹੀ ਹੈ ਅਤੇ ਪੁਸ਼ਟੀ ਕੀਤੀ ਗਈ ਹੈ ਕਿ ਉਹ ਅਗਲੀਆਂ ਸੰਘੀ ਚੋਣਾਂ ਦੇ ਵਿੱਚ ਹਿੱਸਾ ਨਹੀਂ ਲੈਣਗੇ। ਜੀ ਹਾਂ, ਮੰਗਲਵਾਰ ਨੂੰ ਸੋਸ਼ਲ ਮੀਡੀਆ ਉੱਤੇ ਪੋਸਟ ਕੀਤੇ ਗਏ ਇੱਕ ਪੱਤਰ ਦੇ ਵਿੱਚ ਫਰੀਲੈਂਡ ਨੇ ਕਿਹਾ ਕਿ ਉਸਨੇ ਜਨਤਕ ਜੀਵਨ ਦੇ ਵਿੱਚ ਬਾਰਾਂ ਸਾਲਾਂ ਬਿਤਾਉਣ ਤੋਂ ਬਾਅਦ ਬਹੁਤ ਸਾਰੀ ਸ਼ੁਕਰਗੁਜ਼ਾਰੀ ਅਤੇ ਥੋੜੇ ਜਿਹੇ ਦੁੱਖ ਦੇ ਨਾਲ ਇਹ ਫੈਸਲਾ ਲਿਆ ਹੈ ਕਿ ਉਹ ਅਸਤੀਫਾ ਦੇਣ ਲੱਗੀ ਹੈ। ਫਰੀਲੈਂਡ ਨੇ ਕਿਹਾ, ਮੈਨੂੰ ਪਤਾ ਹੈ ਕਿ ਹੁਣ ਮੇਰੇ ਲਈ ਦੂਜਿਆਂ ਦੇ ਲਈ ਰਾਹ ਬਣਾਉਣਾ ਅਤੇ ਆਪਣੇ ਲਈ ਨਵੀਂ ਚੁਣੌਤੀਆਂ ਲੱਭਣ ਦਾ ਸਹੀ ਸਮਾਂ ਆ ਗਿਆ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਫਰੀਲੈਂਡ ਦਾ ਉਹਨਾਂ ਦੀ ਸਾਲਾਂ ਦੀ ਸੇਵਾ ਦੇ ਲਈ ਧੰਨਵਾਦ ਕੀਤਾ ਅਤੇ ਐਲਾਨ ਕੀਤਾ ਕਿ ਉਹ ਯੂਕਰੇਨ ਦੇ ਪੁਨਰ ਨਿਰਮਾਣ ਦੇ ਲਈ Canada ਦੇ ਵਿਸ਼ੇਸ਼ ਪ੍ਰਤੀਨਿਧੀ ਵਜੋਂ ਸੇਵਾ ਨਿਭਾਉਣਗੇ। ਕਾਰਨੀ ਨੇ ਉਹਨਾਂ ਦੀ ਬਹੁਪੱਖੀ ਪ੍ਰਤਿਭਾ, ਬੁੱਧੀ ਅਤੇ ਲੀਡਰਸ਼ਿਪ ਦੀ ਪ੍ਰਸ਼ੰਸਾ ਕਰਦੇ ਹੋਏ ਇਤਿਹਾਸਿਕ ਵਪਾਰਕ ਸਮਝੌਤਿਆਂ, ਮਹਾਮਾਰੀ ਪ੍ਰਤੀਕਿਰਿਆਵਾਂ, ਬੱਚਿਆਂ ਦੀ ਦੇਖਭਾਲ ਸਮਝੌਤਿਆਂ ਅਤੇ ਅੰਦਰੂਨੀ ਵਪਾਰ ਦੇ ਵਿੱਚ ਰੁਕਾਵਟਾਂ ਨੂੰ ਦੂਰ ਕਰਨ ਉੱਤੇ ਉਹਨਾਂ ਦੇ ਕੰਮ ਨੂੰ ਨੋਟ ਕੀਤਾ।
ਦੱਸ ਦਈਏ, ਫਰੀਲੈਂਡ ਦੋ ਹਜ਼ਾਰ ਪੰਦਰਾਂ ਤੋਂ ਕੈਨੇਡੀਅਨ ਰਾਜਨੀਤੀ ਦੇ ਵਿੱਚ ਇੱਕ ਪ੍ਰਮੁੱਖ ਹਸਤੀ ਰਹੀ ਹੈ। ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਡਿਪਟੀ ਵਜੋਂ ਵੀ ਉਹਨਾਂ ਸੇਵਾ ਨਿਭਾਈ ਹੈ ਤੇ ਦੋ ਹਜ਼ਾਰ ਵੀਹ ਦੇ ਵਿੱਚ Canada ਦੀ ਪਹਿਲੀ ਮਹਿਲਾ ਵਿੱਤ ਮੰਤਰੀ ਰਹੀ ਹੈ। ਉਸਨੇ ਅੰਤਰਰਾਸ਼ਟਰੀ ਵਪਾਰ ਅਤੇ ਵਿਦੇਸ਼ੀ ਮਾਮਲਿਆਂ ਦੇ ਵਿੱਚ ਵੀ ਮੁੱਖ ਭੂਮਿਕਾ ਨਿਭਾਈ ਹੈ, ਜਿਹਦੇ ਵਿੱਚ ਯੂਕਰੇਨ ਤੇ ਰੂਸ ਦੇ ਹਮਲੇ ਵਿਰੁੱਧ ਵਕਾਲਤ ਕਰਨਾ ਵੀ ਸ਼ਾਮਲ ਰਿਹਾ। ਦੱਸ ਦਈਏ, ਫਰੀਲੈਂਡ ਨੇ ਜ਼ੋਰ ਦੇ ਕੇ ਕਿਹਾ ਕਿ ਉਹਨਾਂ ਦਾ ਵਿਦਾ ਹੋਣਾ ਨਿੱਜੀ ਬੋਝ ਬਾਰੇ ਨਹੀਂ ਹੈ, ਸਗੋਂ ਸਮੇਂ ਬਾਰੇ ਹੈ ਅਤੇ ਹੋਰ ਕੈਨੇਡੀਅਨ ਔਰਤਾਂ ਨੂੰ ਰਾਜਨੀਤਿਕ ਕਰੀਅਰ ਬਣਾਉਣ ਦੇ ਲਈ ਉਤਸ਼ਾਹਿਤ ਕੀਤਾ। ਟਰਾਂਸਪੋਰਟ ਅਤੇ ਅੰਦਰੂਨੀ ਵਪਾਰ ਦੇ ਵਿੱਚ ਉਹਨਾਂ ਦੀਆਂ ਜ਼ਿੰਮੇਵਾਰੀਆਂ Canada America ਵਪਾਰ ਮੰਤਰੀ ਡੋਮਿਨਿਕ ਲੇਬਲੈਂਕ ਅਤੇ ਹਾਊਸ ਲੀਡਰ ਸਟੀਵ ਮੈਕਨੇਨ ਵਿਚਕਾਰ ਵੰਡੀਆਂ ਜਾਣਗੀਆਂ।